ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ 'ਚ। ਸੂਬੇ 'ਚ ਪੱਕੀ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ, ਸੁਖਬੀਰ ਬਾਦਲ ਨੇ ਘੇਰੀ ਮਾਨ ਸਰਕਾਰ, ਸੰਘਰਸ਼ ਕਰਨ ਦਾ ਕੀਤਾ ਐਲਾਨ। ਯੁੱਧ ਨਸ਼ਾ ਵਿਰੁੱਧ ਤੇ ਭਾਜਪਾ ਦਾ ਨਿਸ਼ਾਨਾ, ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਚੁੱਕੇ ਸਵਾਲ, ਮੁਹਿੰਮ ਨੂੰ ਦੱਸਿਆ ਪਬਲਿਕ ਸਟੰਟ। ਧੂਰੀ ਓਵਰਬ੍ਰਿਜ ਤੇ ਸਿਆਸਤ, ਰਵਨੀਤ ਬਿੱਟੂ ਦਾ ਮਾਨ ਸਰਕਾਰ ਤੇ ਨਿਸ਼ਾਨਾ, ਮੰਤਰੀ ਹਰਭਜਨ ਈਟੀਓ ਦਾ ਪਲਟਵਾਰ। ਦੇਸ਼ ਭਰ 'ਚ ਮਾਨਸੂਨ ਦਾ ਅਸਰ, ਹਿਮਾਚਲ 'ਚ ਕਈ ਥਾਵਾਂ ਫਟਿਆ ਬੱਦਲ, ਪੰਜਾਬ ਹਰਿਆਣਾ 'ਚ ਮੀਂਹ ਨੇ ਡੇਗਿਆ ਤਾਪਮਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚੰਡੀਗੜ੍ਹ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਮਾਨ ਸਰਕਾਰ ਨੂੰ ਲੈਂਡ ਪੂਲਿੰਗ ਸਕੀਮ ਦੇ ਮਾਮਲੇ ਵਿੱਚ ਜੰਮ ਕੇ ਘੇਰਿਆ। ਸੁਖਬੀਰ ਬਾਦਲ ਨੇ ਮੁੱਖ ਮੰਤਰੀ ਮਾਨ ਤੇ ਤੰਜ ਕੱਸਦਿਆਂ ਸਵਾਲ ਕੀਤਾ ਕਿ ਪੰਜਾਬ ਵਿੱਚ ਜਿੱਥੇ ਕਿਹੜੀ ਜ਼ਮੀਨ ਐਕਵਾਇਰ ਕਰਨੀ ਹੈ, ਇਹ ਹੁਣ ਉਹ ਦਿੱਲੀ ਵਾਲੇ ਤੈਅ ਕਰਨਗੇ। ਸੁਖਬੀਰ ਬਾਦਲ ਨੇ ਲੈਂਡ ਪੂਲਿੰਗ ਸਕੀਮ ਵਿਰੁੱਧ 15 ਤਰੀਕ ਨੂੰ ਲੁਧਿਆਣਾ 'ਚ ਵੱਡਾ ਸੰਘਰਸ਼ ਕਰਨ ਦਾ ਐਲਾਨ ਕੀਤਾ ਹੈ।
ਦੇਖੋ ਕਿਵੇਂ ਪਲੈਨਿੰਗ ਕੀਤੀ ਹੈ ਇਹਦੇ 'ਚ। ਜਿਹੜਾ ਲੈਂਡ ਪੂਲਿੰਗ ਹੈ, ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਹੈ, ਉਹਦੇ 'ਚ ਕਿਹਾ ਜਿਹੜੇ 50 ਏਕੜ ਤੋਂ ਵੱਡੇ ਹੈ, ਜੇ ਅਕਵਾਇਰ ਕੀਤੀ ਜਾਊਗੀ, 60% ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ ਲੈਂਡ ਪੂਲਿੰਗ 60%। ਜਿਹੜੇ 10 ਏਕੜ ਤੋਂ ਥੱਲੇ ਹੈ, ਉਹਨਾਂ ਨੂੰ ਕੱਲਾ 33%, ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ, 1-2 ਏਕੜ ਵਾਲੇ ਕਿੱਥੋਂ ਦੇਣਗੇ 33%? ਐਡੀ ਵੱਡੀ ਲੁੱਟ, ਛੋਟੇ ਗਰੀਬ ਮਾਰਤੇ, ਕਿਸਾਨ ਮਾਰਤੇ, ਦੂਜਿਆਂ ਤੋਂ ਜਿਹੜੇ, ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ, ਉਹਨੂੰ 33%। ਤੇ ਹੁਣ ਹੋਣਾ ਕੀ ਹੈ? ਮੈਂ ਪੰਜਾਬ ਦੇ ਗਰੀਬ ਕਿਸਾਨ, ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨੂੰ ਦੱਸਣਾ ਚਾਹਣਾ, ਤੁਹਾਡੇ ਨਾਲ ਹੋਣਾ ਕੀ ਹੈ ਹੁਣ। ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ, ਨਾ ਉੱਥੇ ਸੀਐਲਯੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ, ਕਿਉਂਕਿ ਆਹ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਕਿ ਗਵਰਨਮੈਂਟ ਅਕਵਾਇਰ ਕਰੂਗੀ। ਤੁਹਾਡੀ ਜ਼ਮੀਨ ਜਿਹਦੀ ਕੋਈ 50 ਲੱਖ ਕੀਮਤ ਸੀ, 5 ਲੱਖ ਰਹਿ ਗਈ ਹੋਣੀ ਹੈ। ਜਿਹੜੀ 5 ਕਰੋੜ ਸ਼ਹਿਰ ਵਾਲੀ ਆ, ਉਹ ਮਤਲਬ 20-30 ਲੱਖ ਤੇ ਰਹਿ ਗਈ ਹੈ। ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਛ ਹੈ। ਆ ਇਹਦਾ ਇਸ ਕਾਨੂੰਨ ਦਾ ਜੋ ਆ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ 40,000 ਏਕੜ ਅਕਵਾਇਰ ਕਰਨੇ ਆ, ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ। ਜਿਹੜੀ ਆ ਲੁੱਟ ਹੋ ਰਹੀ, ਅਸੀਂ ਕਿਸੇ ਹਾਲਤ 'ਚ ਆ ਬਰਦਾਸ਼ਤ ਨਹੀਂ ਕਰਨ ਦੇਵਾਂਗੇ। ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ 40,000 ਏਕੜ ਕਹਿੰਦੇ ਐਕਵਾਇਰ ਕਰਾਂਗੇ, 8,500 ਕਰੋੜ ਤਾਂ ਅੱਜ ਹੀ ਲਿੱਤਾ ਕਰਜ਼ਾ, ਪੈਸਾ ਕਿੱਥੋਂ ਦੇਣਗੇ? ਕੱਲਾ ਡਰਾ ਕੇ, ਲੋਕਾਂ ਦੀਆਂ ਕੀਮਤਾਂ ਥੱਲੇ ਕਰਕੇ, ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਅਲਾਟ ਕਰੀ ਜਾਣਗੇ। ਆਹ ਮਕਸਦ ਹੈ। ਕੋਈ ਡਿਵੈਲਪਮੈਂਟ ਕਰਨੀ ਮਕਸਦ ਨਹੀਂ, ਕੋਈ ਇੱਥੇ ਇਨਫਰਾਸਟ੍ਰਕਚਰ ਬਣਾਉਣ ਦੀ ਮਕਸਦ ਨਹੀਂ। ਮੈਂ ਇਹਨਾਂ ਨੂੰ ਆਹੀ ਕਹਿਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ 2021 ਤੁਸੀਂ ਮੋਹਾਲੀ 2500 ਏਕੜ ਅਕਵਾਇਰ ਕੀਤਾ ਸੀ ਲੈਂਡ ਪੂਲਿੰਗ ਦੇ ਥੱਲੇ, ਅੱਜ 4 ਸਾਲ ਹੋ ਗਏ ਆ। 2021 ਦੇ ਬਾਅਦ 4 ਸਾਲ ਇੱਕ ਉੱਥੇ ਸੜਕ ਨਹੀਂ ਬਣੀ, ਇੱਕ ਬਿਜਲੀ ਦਾ ਖੰਭਾ ਨਹੀਂ ਲੱਗਿਆ, ਇੱਕ ਕੋਈ ਅਲਾਟਮੈਂਟ ਨਹੀਂ। 4 ਸਾਲ ਹੋ ਗਏ ਆ, ਤੁਸੀਂ ਆ 2000 ਏਕੜ ਹਲੇ ਤੱਕ ਵੀ ਨਹੀਂ। ਤੇ ਨਾਲ ਹੀ ਉਹਦਾ ਹੁਣ ਇਹਨਾਂ ਨੇ ਲਿਖਤਾ ਕਿ 3535 ਕਿੱਲੇ ਹੋਰ ਕਰਨੇ ਆ। ਆ ਕੀ ਹੈ? ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਮਝ ਲਓ ਆ ਹੋ ਕੀ ਰਿਹਾ। ਮੈਂ ਵਾਅਦਾ ਕਰਦਾ ਆ ਤੁਹਾਡੀ ਲੜਾਈ ਅਕਾਲੀ ਦਲ ਲੜੂਗਾ, ਅੱਗੇ ਹੋ ਕੇ ਲੜੂਗਾ। 15 ਤਰੀਕ ਨੂੰ ਲੁਧਿਆਣੇ ਸਾਡਾ ਪਹਿਲਾ ਪ੍ਰੋਟੈਸਟ ਹੋਊਗਾ ਤੇ ਹਰ ਸ਼ਹਿਰ ਜਾਵਾਂਗੇ ਜਿੱਥੇ ਪ੍ਰੋਟੈਸਟ ਸਾਡਾ ਕਰਦਾ ਚੱਲਦਾ ਰਹੂਗਾ ਜਿੰਨਾ ਤੱਕ ਆ ਵਾਪਸ ਨਹੀਂ ਲੈਂਦੇ। ਅਸੀਂ ਲੀਗਲ ਵੀ ਕਰਾਂਗੇ, ਅਸੀਂ ਸਾਰੀਆਂ ਆਪਸ਼ਨ ਜਿਹੜੀਆਂ ਹੈਗੀਆਂ ਸਾਡੇ ਕੋਲੇ, ਅਸੀਂ ਸਾਰੀਆਂ ਆਪਸ਼ਨ ਯੂਜ਼ ਕਰਾਂਗੇ ਪੰਜਾਬ ਦੇ ਲੁੱਟ ਰੋਕਣ ਵਾਸਤੇ।
ਧੂਰੀ ਓਵਰਬ੍ਰਿਜ ਦਾ ਮਾਮਲਾ ਹੁਣ ਗਰਮਾਂਦਾ ਜਾ ਰਿਹਾ ਹੈ, ਜਿਸ ਤੇ ਹੁਣ ਕੇਂਦਰੀ ਮੰਤਰੀ ਤੇ ਪੰਜਾਬ ਮੰਤਰੀ ਆਹਮੋ ਸਾਹਮਣੇ ਹੋ ਗਏ ਨੇ। ਦਰਅਸਲ ਇਸ ਮਾਮਲੇ ਵਿੱਚ ਹੁਣ ਮੁੜ ਤੋਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਮਾਨ ਸਰਕਾਰ ਤੇ ਤਿੱਖਾ ਹਮਲਾ ਬੋਲਿਆ। ਉਹਨਾਂ ਦੋਸ਼ ਲਗਾਇਆ ਕਿ ਆਪ ਸਰਕਾਰ ਵੱਡੇ ਦਾਅਵੇ ਕਰਕੇ ਸੱਤਾ ਵਿੱਚ ਆਈ ਸੀ, ਪਰ ਉਹਨਾਂ ਨੂੰ ਪੂਰਾ ਕਰਨ 'ਚ ਪੂਰੀ ਤਰ੍ਹਾਂ ਨਾਕਾਮ ਰਹੀ ਹੈ। ਉਹਨਾਂ ਦੁਬਾਰਾ ਰੇਲਵੇ ਓਵਰਬ੍ਰਿਜ ਦੇ ਮਾਮਲੇ 'ਚ ਪੰਜਾਬ ਸਰਕਾਰ ਦੇ ਦਾਅਵਿਆਂ ਦਾ ਸਿਰੇ ਤੋਂ ਖੰਡਨ ਕੀਤਾ ਹੈ।
ਮੈਂ ਸਰਕਾਰ ਨੂੰ ਬੜਾ ਬਰੀਫਲੀ ਛੋਟੇ ਲਫ਼ਜ਼ਾਂ 'ਚ ਮੈਂ ਗੱਲ ਸਮਝਾਉਣੀ ਚਾਹੁੰਦਾ ਜਿਹੜੀ ਚੱਲ ਰਹੀ ਆ। ਚਲੋ ਐਮਐਲਏ ਸਾਹਿਬਾਨਾਂ ਨੂੰ ਤਾਂ ਨਹੀਂ ਪਤਾ ਹੁੰਦਾ, ਪਰ ਉਹ ਆਪਣੀ ਸਰਕਾਰ ਨੇ ਜਿਹਨੇ ਪ੍ਰੈਸ ਨੋਟ ਜਾਰੀ ਕੀਤਾ ਹੈ, ਉਹ ਗਵਰਨਮੈਂਟ ਨੂੰ ਪਤਾ ਹੋਣਾ ਚਾਹੀਦਾ ਵੀ ਉਹ ਝੂਠਾ ਪ੍ਰੈਸ ਨੋਟ ਕਿਉਂ ਜਾਰੀ ਕਰ ਰਹੀ ਆ। ਜੇ ਉਹ 'ਚ ਕੋਈ ਵੀ ਸੱਚਾਈ ਆ, ਮੈਂ ਸਮਝਦਾ ਉਹਨਾਂ ਦਾ ਸਪੋਕਸਪਰਸਨ ਜਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਜਿਹੜਾ ਲੀਡਰ ਆ, ਉਹ ਇਸ ਗੱਲ ਤੇ ਮੇਰੇ ਨਾਲ ਬਹਿਸ ਕਰੇ ਜਾਂ ਇਹਦੇ ਮੂਹਰੇ ਆਪਣੀ ਗੱਲ ਰੱਖੇ। ਮੈਂ ਗੱਲ ਕਰ ਰਿਹਾ ਲੁਧਿਆਣਾ ਅੰਬਾਲਾ ਡਿਵੀਜ਼ਨ 'ਚ ਜਿਹੜਾ ਲੈਵਲ ਕ੍ਰਾਸਿੰਗ ਆ 164A, ਜਿਹੜਾ ਦੁਰਾਹੇ ਤੋਂ ਜਾਂਦਾ ਏ ਨੀਲੋਂ ਨੂੰ, ਤੇ ਦੁਰਾਹੇ ਨਾਲ ਤੁਹਾਨੂੰ ਪਤਾ ਸਾਰਾ ਮਾਲਵਾ ਜੁੜਿਆ ਹੋਇਆ। ਤੇ ਮੈਂ ਇਹੀ ਗੱਲ ਸੀਐਮ ਸਾਹਿਬ ਦੇ ਹਲਕੇ 'ਚ ਜਾ ਕੇ ਧੂਰੀ 'ਚ ਵੀ ਕਹੀ ਸੀ, ਮੁੱਖ ਮੰਤਰੀ ਸਾਹਿਬ ਤੁਸੀਂ ਦੁਰਾਹੇ ਦਾ ਤਾਂ ਕੀ ਬਣਾਉਣਾ, ਤੁਸੀਂ ਤਾਂ ਆਪਣੇ ਧੂਰੀ ਦਾ ਨਹੀਂ ਬਣਾ ਸਕੇ। ਉਹ ਜਾ ਕੇ ਮੈਂ ਉਹਦੀ ਸਾਰਾ ਕੁਝ ਦੇਖਿਆ ਵੀ ਕਿਵੇਂ ਉਹਨੂੰ ਸ਼ੁਰੂ ਕਰਨਾ, ਕਿਵੇਂ ਬਣਾਉਣਾ, ਇਹ ਤਾਂ ਕੁਝ ਕਰ ਨਹੀਂ ਸਕੇ। ਪਰ ਪਿੱਛੋਂ ਇੱਕ ਕੱਲ ਪ੍ਰੈਸ ਨੋਟ ਜਾਰੀ ਹੋਇਆ ਜਿਹੜਾ ਪੰਜਾਬ ਸਰਕਾਰ ਨੇ ਕੀਤਾ, ਉਹਦੇ ਬਾਰੇ ਮੈਂ ਥੋੜਾ ਜਿਹਾ ਇਹਨਾਂ ਨੂੰ ਗਿਆਨ ਦੇਣਾ ਚਾਹੁੰਦਾ। ਥੋੜੇ ਗਿਆਨ ਦੀ ਕਿਉਂਕਿ ਕਮੀ ਹੈ, ਕਿਉਂਕਿ ਹੋਸ਼ 'ਚ ਨਹੀਂ ਰਹਿੰਦੇ ਸਾਰੇ ਹੀ, ਮੈਨੂੰ ਲੱਗਦਾ ਆਪਣੇ ਵਰਗੇ ਬਣਾ ਲਏ। ਜਦੋਂ ਆਪ 8 PM ਹੋ ਜਾਣਾ ਤਾਂ ਸਾਰੇ ਮੈਨੂੰ ਲੱਗਦਾ ਨਾਲ ਐਮਐਲਏ ਵੀ ਇਸੇ ਕੰਮ ਤੇ ਲਾ ਲਏ। ਹੁਣ ਇਹ ਜਦੋਂ ਇਹਦੇ ਉੱਤੇ ਘੱਟੋ ਘੱਟ 6 ਲੱਖ ਜਿਹੜਾ ਰੇਲਵੇ ਦੇ ਹਿਸਾਬ ਨਾਲ ਆ ਤੇ 22 ਚ ਸੈਂਸਸ ਹੋਇਆ ਸੀ, 6 ਲੱਖ ਤੋਂ ਉੱਤੇ ਜਿਹੜੀਆਂ ਗੱਡੀਆਂ ਕਾਰਾਂ ਨਿਕਲਦੀਆਂ ਏ। ਤੇ ਇਹਦੀ ਜਿਹੜੀ PWD ਨੇ ਇਹ ਪਹਿਲਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਸੀ 2014 ਚ। ਮੈਂ ਇਹ ਪਹਿਲਾਂ ਵੀ ਸਪਸ਼ਟ ਕਰ ਚੁੱਕਿਆ, 2014 ਚ PWD ਨੇ, ਪੰਜਾਬ ਸਰਕਾਰ ਨੇ ਇਹਦਾ ਸ਼ੁਰੂ ਕੀਤਾ ਸੀ। ਇਹਦੇ ਵਿੱਚ ਜਦੋਂ ਅੱਗੇ ਕੰਮ ਦੇਤਾ, ਐਟਲਾਂਟਿਕ ਕੋਈ ਕੰਪਨੀ ਸੀ ਜਿਹਨੂੰ ਇਹਦਾ ਟੈਂਡਰ ਮਿਲ ਗਿਆ, ਉਹਨਾਂ ਨੇ ਦੁਬਾਰਾ ਜਾ ਕੇ ਇਹਦਾ ਕੰਮ ਆ ਜਿਹੜਾ ਤਕਰੀਬਨ ਟਰਮੀਨੇਟ ਹੋ ਗਿਆ ਕੰਮ 5/8/2021 ਚ। ਜਿਹੜੇ ਉਹ ਕੰਪਨੀ ਸੀ ਐਟਲਾਂਟਿਕ ਵਾਲੇ, ਉਹ PWD ਤੇ ਡਿਸਪਿਊਟ ਪੈ ਗਿਆ ਆਪਸ ਵਿੱਚ, ਉਹ ਕਹਿੰਦੇ ਨਹੀਂ ਬਣਾਉਣਾ, ਅਸੀਂ ਨਹੀਂ ਬਣਾ ਸਕਦੇ, ਤਾਂ ਉਹ ਗੱਲ ਕੋਰਟ 'ਚ ਪਹੁੰਚ ਗਈ। ਇਸ ਵੇਲੇ ਉਹ ਡਿਸਪਿਊਟ ਕੋਰਟ 'ਚ ਆ। ਹੁਣ ਅਸੀਂ ਬਾਰ-ਬਾਰ ਇਹ ਗੱਲ ਕਹੀ ਆ ਵੀ ਉੱਥੇ ਲੋਕਾਂ ਨੂੰ ਦੇਖਦੇ ਹੋਏ, ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ, ਰੇਲਵੇ ਦੀ ਸੇਫਟੀ ਨੂੰ ਦੇਖਦੇ ਹੋਏ, ਉੱਥੇ ਘੰਟਾ ਘੰਟਾ ਇੱਕ ਵਾਰ 'ਚ ਫਾਟਕ ਬੰਦ ਰਹਿੰਦਾ, ਵੀ ਅਸੀਂ ਸਾਰੇ ਦਾ ਸਾਰਾ 100% ਰੇਲਵੇ ਇਹ ਬਣਾਏਗੀ, ਜਿਹਦੀ ਕੀਮਤ 70 ਕਰੋੜ ਪੁਆਇੰਟ 56 ਲੱਖ, 70.56 ਲੱਖ ਇਹਦੀ ਕੀਮਤ ਆ ਜਿਹੜੀ ਰੇਲਵੇ ਨੇ ਇਹ ਬਣਾਉਣਾ। ਅਸੀਂ ਜਨਾਬ ਤੁਹਾਤੋਂ ਕੁਝ ਨਹੀਂ ਮੰਗਦੇ, ਅਸੀਂ ਸਿਰਫ ਤੁਹਾਤੋਂ NOC ਮੰਗ ਰਹੇ ਹਾਂ ਵੀ ਸਾਨੂੰ ਇਹ ਬਣਾਉਣ ਲਈ NOC ਦੇ ਦਿਓ, ਜਿਹੜੇ ਕਿ ਇੱਕ PWD ਦੇ ਇੱਕ SDO ਨੇ ਦੇਣੀ ਆ ਰੋਪੜ ਬਹਿ ਕੇ। ਤੁਸੀਂ ਕੱਲ ਆ ਕੇ ਬੜੇ ਉੱਥੇ, ਪੰਜਾਬ ਸਰਕਾਰ ਨੇ ਬੰਦੇ ਭੇਜੇ, ਰੌਲਾ ਪਾਇਆ, ਇਹ ਗੱਲ ਕਹੀ ਵੀ NOC ਅਸੀਂ ਤਾਂ ਦੇ ਦਿੱਤੀ ਆ। ਹੁਣ ਪੁਰਾਣੀ NOC ਦੀ ਗੱਲ ਛੱਡੋ, ਮੈਂ ਮੀਟਿੰਗਾਂ ਜਿਹੜੀਆਂ ਤੁਹਾਡੇ ਰਵੀ ਭਗਤ ਜੀ ਨਾਲ ਬਹਿ ਕੇ ਹੋਈਆਂ ਮੀਟਿੰਗਾਂ ਰੇਲਵੇ ਨੇ ਕੀਤੀਆਂ, ਉਹ ਤੁਹਾਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਤੁਹਾਨੂੰ ਕਿਹੜਾ ਕੋਈ ਸਾਦਾ ਮੀਟਿੰਗਾਂ 'ਚ, ਨਾ ਤੁਹਾਡੀ ਕੋਈ ਪੁੱਛ ਹੈ ਐਮਐਲਏਆਂ ਦੀ, ਨਾ ਤੁਹਾਨੂੰ ਕੋਈ ਪੁੱਛਦਾ। ਤੁਸੀਂ ਤਾਂ ਕਿਤੇ ਇੱਕ ਮੈਂ ਸਮਝਦਾ ਦਰਖਤ ਦਾ ਬੂਟਾ ਨਹੀਂ ਲਾ ਸਕਦੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ। ਜਦੋਂ ਪੱਲੇ ਨਹੀਂ ਧੇਲਾ, ਫਿਰ ਕਿਉਂ ਤੁਸੀਂ ਬੋਲਦੇ ਹੋ ਜਦੋਂ ਤੁਹਾਨੂੰ ਕੋਈ ਜਾਣਕਾਰੀ ਨਹੀਂ? ਜੇ ਤੁਸੀਂ ਥੋੜਾ ਬਹੁਤਾ ਵੀ ਤੁਹਾਨੂੰ ਗਿਆਨ ਆ ਤੇ ਆਪਣੇ ਮੁੱਖ ਮੰਤਰੀ ਕੋਲ ਜਾਓ, ਆਪਣੀ ਸਰਕਾਰ ਕੋਲ ਜਾਓ।
ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਯੂ ਨੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਪਲਟਵਾਰ ਕੀਤਾ। ਦਰਅਸਲ ਕੇਂਦਰੀ ਮੰਤਰੀ ਵੱਲੋਂ ਬਿਆਨ ਦਿੱਤੇ ਗਏ ਕਿ ਧੂਰੀ ਦੇ ਪੁਲ ਸੰਬੰਧੀ ਕੋਈ ਪ੍ਰੋਜੈਕਟ ਪਾਸ ਨਹੀਂ ਹੋਇਆ ਤੇ ਫੰਡ ਵੀ ਜਾਰੀ ਨਹੀਂ ਹੋਇਆ। ਹੁਣ ਬਿਜਲੀ ਮੰਤਰੀ ਇਸ ਦਾ ਜਵਾਬ ਦਿੰਦੇ ਹੋਏ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਕਿਹਾ ਕਿ ਰਵਨੀਤ ਸਿੰਘ ਬਿੱਟੂ ਸਾਨੂੰ ਕੇਂਦਰ ਤੋਂ 2 ਦਿਨ 'ਚ ਮਨਜ਼ੂਰੀ ਲੈ ਕੇ ਦੇਵੇ, ਅਸੀਂ ਕੰਮ ਸ਼ੁਰੂ ਕਰ ਦੇਵਾਂਗੇ।
ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਧੂਰੀ 'ਚ ਪਹੁੰਚੇ ਸੀਗੇ ਔਰ ਧੂਰੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਔਰ ਤੱਥਾਂ ਤੋਂ ਉਲਟ ਜਾ ਕੇ ਜਿਹੜੀ ਆ ਉੱਥੇ ਇੱਕ ਸਟੇਟਮੈਂਟ ਜਾਰੀ ਕੀਤੀ ਔਰ ਪੰਜਾਬ ਦੀ ਜਨਤਾ ਨੂੰ ਜਿਹੜਾ ਆ ਉਹ ਗੁੰਮਰਾਹ ਕੀਤਾ। ਬਿਆਨ ਕੀ ਸੀਗਾ ਉਹ ਤੁਸੀਂ ਸੁਣਿਆ ਵੀ ਹੋਊਗਾ। ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਦਾ ਬਿਆਨ ਜਿਹੜਾ ਆ ਉਹ ਸੁਣ ਲਿਆ ਕਿ ਇਹਦੇ ਬਾਰੇ ਕੋਈ ਵੀ ਜਿਹੜੇ ਫੰਡਸ ਨੇ ਉਹ ਜਾਰੀ ਜਿਹੜੇ ਆ ਉਹ ਨਹੀਂ ਕੀਤੇ ਗਏ ਔਰ ਉਹਨਾਂ ਨੇ ਕਿਹਾ ਆ ਕਿ ਸਾਨੂੰ ਦਿਖਾ ਦੇਣ ਕਿੱਥੇ ਮਨਜ਼ੂਰੀ ਦਿੱਤੀ ਗਈ ਆ। ਸੋ ਮੈਂ ਉਹਨਾਂ ਨੂੰ ਮਨਜ਼ੂਰੀ ਦਿਖਾਉਣਾ ਚਾਹੁੰਦਾ ਆ ਕਿ ਇਹ 24 ਅਕਤੂਬਰ ਤੇ 2024 ਦੀ ਮਨਜ਼ੂਰੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਮਨਜ਼ੂਰੀ ਦੇ ਚੁੱਕੇ ਨੇ।
ਔਰ ਇਹ ਮਨਜ਼ੂਰੀ ਜਿਹੜੀ ਦਿੱਤੀ ਗਈ ਆ, ਇਹ ਜਦੋਂ ਮਾਨ ਸਾਹਿਬ ਮੁੱਖ ਮੰਤਰੀ ਬਣੇ ਸੀਗੇ 2022 ਦੇ ਵਿੱਚ, ਉਦੋਂ ਹੀ ਉਹਨਾਂ ਨੇ ਧੂਰੀ ਦੇ ਲੋਕਾਂ ਨੂੰ ਕਹਿ ਦਿੱਤਾ ਸੀਗਾ ਕਿ ਇੱਥੇ ਜਿਹੜਾ ਆ ROB ਬਣਾਇਆ ਜਾਊਗਾ ਔਰ ਇਹਦੀ ਮਨਜ਼ੂਰੀ ਜਿਹੜੀ ਆ ਉਹ 54 ਕਰੋੜ ਤੇ 76 ਲੱਖ ਰੁਪਏ ਦੀ ਮਨਜ਼ੂਰੀ ਜਿਹੜੀ ਆ ਉਹ ਆਲਰੇਡੀ ਦਿੱਤੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ ਤੇ ਜੂਨ 2021 ਦੇ ਵਿੱਚ ਵੀ ਜੇ ਟ੍ਰੈਫਿਕ ਵੋਲੀਅਮ ਯੂਨਿਟ ਦੇਖੀਏ, ਇਸ ਜਿੱਥੇ ਪੁਲ ਬਣਨਾ ਏ ਉੱਥੇ 1,63,400 TUV ਸੀਗੀ, ਮਤਲਬ ਟ੍ਰੈਫਿਕ ਯੂਨਿਟ ਸੀਗੀ। ਜਦੋਂ ਰਾਜ ਵਿੱਚ ਸਰਕਾਰ ਕਿਹਦੀ ਸੀਗੀ 2021 ਦੇ ਵਿੱਚ? ਰਵਨੀਤ ਸਿੰਘ ਬਿੱਟੂ ਦੀ ਜਿਹੜੀ ਪਹਿਲੀ ਪਾਰਟੀ ਸੀਗੀ ਕਾਂਗਰਸ, ਉਹਦੀ ਸਰਕਾਰ ਸੀਗੀ। ਜੇ ਬਣਾਉਣਾ ਚਾਹੁੰਦੇ ਤੇ ਉਦੋਂ ਵੀ ਇਹ ਪੁਲ ਬਣਾ ਸਕਦੇ ਸੀਗੇ, ਪਰ ਕਿਉਂਕਿ ਆਪਾਂ ਤੇ ਬਿਆਨਬਾਜ਼ੀ ਕਰਨੀ ਆ, ਆਪਾਂ ਜਿੱਥੇ ਕੰਮ ਹੋ ਰਿਹਾ ਆ ਉਹਦੇ ਵਿੱਚ ਵੀ ਜਾ ਕੇ ਉਹ ਰੁਕਾਵਟਾਂ ਪਾਉਣੀਆਂ। ਇਸ ਕਰਕੇ ਜਦੋਂ ਆਪਾਂ ਪਾਵਰ ਦੇ ਵਿੱਚ ਹੁੰਨੇ ਆ ਉਦੋਂ ਤਾਂ ਸਾਨੂੰ ਕੋਈ ਚੇਤਾ ਆਉਂਦਾ ਨਹੀਂ ਆ।
ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਨੂੰ ਲੈ ਕੇ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਭਾਜਪਾ ਨੇ ਸਵਾਲ ਖੜੇ ਕੀਤੇ ਗਏ ਨੇ। ਭਾਜਪਾ ਆਗੂ ਵਿਨੀਤ ਜੋਸ਼ੀ ਨੇ ਨਸ਼ੇ ਵਿਰੁੱਧ ਨੂੰ ਪਬਲਿਸਿਟੀ ਸਟੰਟ ਕਰਾਰ ਦਿੱਤਾ ਹੈ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਨੂੰ ਨਾਮ ਦਿੱਤਾ ਗਿਆ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਇਸ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਉਹ ਵੱਡੀਆਂ ਕਾਰਵਾਈਆਂ ਕਰ ਰਹੇ ਨੇ, ਪਰ ਦੂਜੇ ਪਾਸੇ ਵਿਰੋਧੀ ਇਸ ਦੇ ਉੱਤੇ ਪ੍ਰਤੀਕਿਰਿਆ ਦੇ ਰਹੇ ਨੇ। ਹੁਣ ਭਾਜਪਾ ਦੇ ਆਗੂ ਨੇ ਇਸ ਮੁਹਿੰਮ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਭਾਜਪਾ ਆਗੂ ਵਿਨੀਤ ਜੋਸ਼ੀ ਦਾ ਕਹਿਣਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਪਬਲਿਸਿਟੀ ਸਟੰਟ ਹੈ। ਇਹ ਉਸੇ ਤਰ੍ਹਾਂ ਦਾ ਸਟੰਟ ਹੈ ਜਿਵੇਂ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਪੰਜਾਬੀਆਂ ਦੀਆਂ ਅੱਖਾਂ ਦੇ ਵਿੱਚ ਧੂਲ ਝੋਕੀ ਗਈ ਹੈ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਲੀਡਰਸ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਇਹਨਾਂ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਗਾਈਡੈਂਸ 'ਚ ਪੰਜਾਬ ਦੇ ਅੰਦਰ ਭਗਵੰਤ ਮਾਨ ਸਾਹਿਬ ਬਤੌਰ ਮੁੱਖ ਮੰਤਰੀ ਜਿਹੜਾ ਯੁੱਧ ਨਸ਼ੇ ਵਿਰੁੱਧ ਚਲਾ ਰਹੇ ਨੇ, ਇਹ ਇੱਕ ਪਬਲਿਸਿਟੀ ਸਟੰਟ ਹੈ। ਇਹ ਉਸੇ ਤਰ੍ਹਾਂ ਦਾ ਪਬਲਿਸਿਟੀ ਸਟੰਟ ਹੈ ਜਿਵੇਂ ਕਰਪਸ਼ਨ ਦੇ ਮਾਮਲੇ 'ਚ ਜਿਹੜਾ ਹੈਗਾ ਇਹ ਪੰਜਾਬੀਆਂ ਦੇ ਅੱਖਾਂ 'ਚ ਧੁੱਲ ਝੋਂਕ ਰਹੇ ਨੇ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਤੁਸੀਂ ਬਹੁਤ ਸੀਰੀਅਸ ਹੋ ਨਸ਼ੇ ਦੇ ਖਿਲਾਫ, ਤੇ ਮਾਨ ਸਾਹਿਬ ਤਰਨਤਾਰਨ, ਫਿਰੋਜ਼ਪੁਰ, ਲੁਧਿਆਣਾ, ਜਲੰਧਰ, ਮੋਹਾਲੀ ਇਹਨਾਂ ਜ਼ਿਲ੍ਹਿਆਂ ਦੇ ਅੰਦਰ ਨਸ਼ੇ ਦੇ ਕਾਰੋਬਾਰ 'ਚ ਸੰਲਿਪਤ ਹੋਣ ਦੇ ਜਿਹੜੇ ਹੈਗੇ ਆ ਪਬਲਿਕਲੀ ਆਰੋਪ ਲੱਗੇ ਆ ਆਮ ਆਦਮੀ ਪਾਰਟੀ ਦੇ ਲੀਡਰਸ ਦੇ ਉੱਪਰ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਪਰ ਔਰ ਇੱਕ ਮੰਤਰੀ ਦੇ ਉੱਪਰ ਵੀ ਜਿਹੜੀ ਉਂਗਲੀ ਚੱਕੀ ਗਈ ਹੈ।
ਮਾਨ ਸਾਹਿਬ ਕਲੈਰੀਫਾਈ ਕਰਨ, ਪੰਜਾਬ ਦੀ ਆਮ ਆਦਮੀ ਪਾਰਟੀ ਕਲੈਰੀਫਾਈ ਕਰੇ ਕਿ ਇਹਨਾਂ ਦੇ ਉੱਪਰ ਉਹਨਾਂ ਨੇ ਕੀ ਐਕਸ਼ਨ ਲਿਆ। ਜੇ ਨਸ਼ੇ ਦੇ ਉੱਪਰ ਕਾਰਵਾਈ ਕਰਨ 'ਚ ਆਮ ਆਦਮੀ ਪਾਰਟੀ ਬਹੁਤ ਸੀਰੀਅਸ ਹੈ, ਕੋਈ ਪਬਲਿਸਿਟੀ ਸਟੰਟ ਨਹੀਂ ਕਰ ਰਹੀ, ਤੇ ਫਿਰ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਕਲੀਅਰ ਕਰਨ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਲੁਧਿਆਣਾ, ਜਲੰਧਰ, ਮੋਹਾਲੀ, ਇਹਨਾਂ ਦੇ ਅੰਦਰ ਜਿਹੜੇ ਆਮ ਆਦਮੀ ਪਾਰਟੀ ਲੀਡਰਸ, ਐਮਐਲਏ ਔਰ ਮੰਤਰੀ, ਮੰਤਰੀ ਦੇ ਉੱਪਰ ਆਰੋਪ ਲੱਗੇ ਨੇ, ਉਹਨਾਂ ਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ? ਜੇ ਇਨਵੈਸਟੀਗੇਸ਼ਨ ਕੀਤੀ ਹੈ ਤਾਂ ਉਹਦੀ ਰਿਪੋਰਟ ਹੁਣ ਤੱਕ ਜਨਤਕ ਕਿਉਂ ਨਹੀਂ ਕੀਤੀ?
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਦੀ ਇਸ ਮੁਹਿੰਮ ਦੇ ਤਹਿਤ ਵੱਡੀਆਂ ਕਾਰਵਾਈਆਂ ਕਰਨ ਦਾ ਦਾਅਵਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਇਹਦੇ ਤਹਿਤ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਸ਼ਾ ਰਿਕਵਰ ਹੋ ਰਿਹਾ ਹੈ, ਅੰਤਰਰਾਜੀ ਨਾਕੇ ਲਾਏ ਜਾ ਰਹੇ ਨੇ ਤੇ ਸਭ ਤੋਂ ਵੱਡੀ ਕਾਰਵਾਈ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਭਾਜਪਾ ਦੇ ਆਗੂ ਨੂੰ ਕੀ ਜਵਾਬ ਦਿੰਦੇ ਨੇ।
ਜੋਤੀ ਮੱਠ ਨੇੜੇ ਨਿਹੰਗ ਅਤੇ ਇੱਕ ਸਥਾਨਕ ਵਪਾਰੀ ਵਿਚਕਾਰ ਸਕੂਟਰੀ ਕੱਢਣ ਨੂੰ ਲੈ ਕੇ ਝਗੜਾ ਹੋ ਗਿਆ। ਝਗੜਾ ਇੰਨਾ ਵੱਧ ਗਿਆ ਕਿ ਨਿਹੰਗਾਂ ਨੇ ਕਥਿਤ ਤੌਰ ਤੇ ਵਪਾਰੀਆਂ ਤੇ ਤਲਵਾਰਾਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਵਪਾਰੀ ਵਾਲ-ਵਾਲ ਬਚ ਗਏ। ਇੰਨਾ ਹੀ ਨਹੀਂ, ਨਿਹੰਗਾਂ ਨੇ ਪੁਲਿਸ ਕਰਮਚਾਰੀਆਂ ਤੇ ਵੀ ਹਮਲਾ ਕੀਤਾ, ਜਿਸ ਦੇ ਨਾਲ ਹੀ ਪੁਲਿਸ ਨੇ ਮਾਮਲੇ ਵਿੱਚ 7 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।
ਜਾਣਕਾਰੀ ਅਨੁਸਾਰ ਜੋਸ਼ੀ ਮਠ ਦੇ ਗੁਰਦੁਆਰੇ ਨੇੜੇ ਇੱਕ ਸਥਾਨਕ ਵਪਾਰੀ ਅਤੇ ਨਿਹੰਗਾਂ ਵਿਚਕਾਰ ਸਕੂਟੀ ਕੱਢਣ ਨੂੰ ਲੈ ਕੇ ਝਗੜਾ ਹੋ ਗਿਆ। ਝਗੜਾ ਕੁਝ ਹੀ ਦੇਰ ਦੇ ਵਿੱਚ ਹਿੰਸਕ ਹੋ ਗਿਆ। ਇਲਜ਼ਾਮ ਹੈ ਕਿ ਨਿਹੰਗਾਂ ਨੇ ਤਲਵਾਰਾਂ ਕੱਢ ਲਈਆਂ। ਕਿਸੇ ਤਰ੍ਹਾਂ ਵਪਾਰੀ ਦੀ ਜਾਨ ਤਾਂ ਬਚ ਗਈ। ਇਸ ਦੌਰਾਨ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚੀ। ਹਾਲਾਂਕਿ ਜਦੋਂ ਤੱਕ ਪੁਲਿਸ ਮੌਕੇ ਤੇ ਪਹੁੰਚੀ, ਨਿਹੰਗ ਯਾਤਰੀ ਆਪਣੇ ਵਾਹਨਾਂ ਵਿੱਚ ਥਾਣੇ ਲਈ ਰਵਾਨਾ ਹੋ ਗਏ ਸਨ। ਵਪਾਰੀਆਂ ਦੀ ਸੂਚਨਾ ਤੇ ਪੁਲਿਸ ਨੇ ਥਾਣੇ ਦੇ ਗੇਟ ਕੋਲ ਯਾਤਰੀਆਂ ਨੂੰ ਰੋਕਿਆ ਅਤੇ ਉਹਨਾਂ ਨੂੰ ਥਾਣੇ ਬੁਲਾ ਲਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸਥਾਨਕ ਵਪਾਰੀ ਵੀ ਪੁਲਿਸ ਸਟੇਸ਼ਨ ਪਹੁੰਚੇ, ਜਿਸ ਕਾਰਨ ਪੁਲਿਸ ਸਟੇਸ਼ਨ ਦੇ ਵਿੱਚ ਸਥਿਤੀ ਵਿਗੜ ਗਈ।
ज्योतिर्मठ गुरुद्वारा के पास एक स्थानीय व्यापारी के साथ 8 निहंग सिख यात्रियों का स्कूटर निकालने को लेकर विवाद हो गया था, जिसमें सिख यात्रियों द्वारा स्थानीय व्यापारी को तलवारों से वार करते हुए उस पर प्रहार किया गया, जिसकी सूचना देने के लिए जब स्थानीय व्यापारी थाने पर पहुंचा तो स्थानीय व्यापारी के साथ इन निहंग सिख यात्रियों द्वारा थाने पर भी मारपीट करने का प्रयास किया गया, जिसमें बीच बचाव पर पुलिस के आने पर उक्त निहंग सिख यात्रियों द्वारा मौजूद वरिष्ठ उपनिरीक्षक के ऊपर भी प्रहार किया गया तलवारों से, जिससे वरिष्ठ उपनिरीक्षक को भी चोट आई है। स्थानीय व्यापारी के द्वारा दी गई तहरीर और वरिष्ठ उपनिरीक्षक के द्वारा दी गई तहरीर के आधार पर थाने पर अभियोग दर्ज है।
इस मामले में कुल 8 निहंग सिख यात्रियों में से 7 निहंग सिख यात्रियों को गिरफ्तार किया जा चुका है और एक निहंग सिख यात्री नाबालिग है, जिस कारण उसे गिरफ्तार नहीं किया गया है। उसके विरुद्ध अग्रिम विधिक कार्रवाई की जाएगी।
ਸੋ ਦੂਸਰੇ ਪਾਸੇ ਵਪਾਰੀਆਂ ਨੇ ਵੀ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ, ਜਦੋਂ ਕਿ ਐਸਐਸਆਈ ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਇੱਕ ਨਾਬਾਲਿਗ ਵੀ ਸ਼ਾਮਲ ਹੈ।
ਵਿਰੋਧੀ ਲਗਾਤਾਰ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸੂਬਾ ਸਰਕਾਰ ਨੂੰ ਘੇਰਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਜਲੰਧਰ ਸ਼ਹਿਰ ਵਿੱਚ ਇੱਕ ਵਾਰ ਫਿਰ ਸੁਰਖੀਆਂ 'ਚ ਹੈ। ਸ਼ਹਿਰ ਦੇ ਮਾਡਲ ਟਾਊਨ ਇਲਾਕੇ ਵਿੱਚ ਜਿੰਮ ਦੇ ਬਾਹਰ ਹੋਈ ਫਾਇਰਿੰਗ ਨੇ ਮੁੜ ਸਵਾਲ ਖੜ੍ਹੇ ਕੀਤੇ ਗਏ ਨੇ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੂਰੀ ਘਟਨਾਕ੍ਰਮ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਤੁਹਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਸਟਾਰਬਕਸ ਦੇ ਲਾਗੇ ਜਿਹੜਾ ਜਿਮ ਹੈ ਜੀ, ਉੱਥੇ ਫਾਇਰਿੰਗ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇੱਥੇ ਇੱਕ ਬੰਦਾ ਸੁਖਪ੍ਰੀਤ ਸਿੰਘ ਆਪਣਾ ਜਿਮ ਜਾਂਦੇ ਸੀ ਤੇ ਰਾਤੀ 9:15 ਦਾ ਟਾਈਮ ਸੀ ਜਦੋਂ ਉਹ ਵਾਪਸੀ ਆਪਣੀ ਸਿਮਰਨਜੀਤ, ਸੌਰੀ।
ਮੈਮ, ਸੁਖਪ੍ਰੀਤ ਕੇ ਸਿਮਰਨਜੀਤ? ਜੀ।
ਹਾਂਜੀ, ਤੇ ਉਹ ਵਾਪਸੀ 'ਚ ਆਪਣੀ ਗੱਡੀ 'ਚ ਜਦੋਂ ਬਹਿ ਰਹੇ ਸੀ ਤਾਂ ਇੱਕ ਬੰਦੇ ਨੇ ਉਹਨਾਂ ਤੇ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਟ ਉਹ ਫਾਇਰ ਮੁਕੰਮਲ ਨਹੀਂ ਹੋਇਆ, ਮਿਸਫਾਇਰ ਹੋਇਆ ਜੀ। ਤੇ
ਮੈਮ, ਕੰਪਲੇਨੈਂਟ ਨੇ ਕੀ ਨਾਮ ਵਗੈਰਾ ਕੀ ਲਿਖਾਇਆ, ਕੌਣ ਵਿਅਕਤੀ ਨੇ ਉਹ?
ਕੀ ਕਾਰਨ ਕੀ ਲੱਗਾ ਪਤਾ ਦੱਸੋ?
ਜੀ, ਹਜੇ ਉਹ ਉਹਨਾਂ ਦੇ ਬਿਆਨ ਲੈਣ ਲੱਗੇ ਹਾਂ ਅਸੀਂ ਤੇ ਕਾਰਨ ਉਹਨਾਂ ਦੇ ਅਕੋਰਡਿੰਗ ਕਿ ਪਹਿਲਾਂ ਵੀ ਉਹਨਾਂ ਨੂੰ ਥ੍ਰੈਟਸ ਆਈਆਂ ਨੇ, ਉਹ ਚੀਜ਼ਾਂ this is the part of investigation, we'll verify.
ਇੱਕ ਚੀਜ਼ ਇਹ ਵੀ ਸਾਹਮਣੇ ਆਈ, ਕਹਿੰਦੇ ਕਿ ਪਹਿਲਾਂ ਵੀ ਮਕਸੂਦਾ ਥਾਣੇ ਦੇ ਵਿੱਚ ਆਲਰੇਡੀ ਕੰਪਲੇਂਟ ਦਰਜ ਹੈ ਜੀ।
ਸੀਸੀਟੀਵੀ ਚ
ਹਾਂਜੀ, ਉਹ ਸਾਰਾ ਕੁਝ ਜੀ ਦੇਖਣ ਵਾਲਾ ਹੈ ਤੇ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ ਪਹੁੰਚਾਈ ਜਾਏਗੀ।
ਮੈਡਮ, ਕਿੰਨੇ ਫਾਇਰ ਹੋਏ ਨੇ?
ਉਹ ਤੁਸੀਂ ਦੇਖੀ ਹੋ?
ਸੀਸੀਟੀਵੀ ਫੁਟੇਜ ਦੇਖੀ ਹੈ ਜੀ, ਉਹਦੇ ਚ ਦੋ ਬੰਦੇ ਦਿਖੇ ਵੀ ਨੇ ਬਟ ਆਈਡੈਂਟੀਫਾਈ ਨਹੀਂ ਹੋ ਪਾਏ, ਨਾ ਹੀ ਇਹਨਾਂ ਨੇ ਕੋਈ ਆਈਡੈਂਟੀਫਾਈ ਕੀਤੇ।
ਮੈਡਮ, ਮਿਸ ਫਾਇਰ ਕਿੰਨੇ ਹੋਏ ਨੇ? ਫਾਇਰ ਕਿੰਨੇ ਹੋਏ ਨੇ?
ਮੈਮ, ਦੋ ਕਹਿੰਦੇ ਰੌਂਦ ਵੀ ਲੱਭੇ ਆ।
ਦੋ ਹੋਏ, ਹਾਂਜੀ।
ਮੈਮ, ਰੋਂਦ ਲੱਭੇ, ਪਤਾ ਲੱਗਾ ਵੈਪਨ ਵਗੈਰਾ ਕਿਹੜਾ ਸੀਗਾ ਜੀ?
ਇੱਕ ਮੈਮ, ਉਹਨਾਂ ਦਾ ਕਹਿਣਾ ਕਿ ਜਿਹੜੇ ਪਹਿਲੇ ਜਿਹੜਾ ਬੰਦਾ ਅਰੈਸਟ ਕੀਤਾ ਸੀਗਾ, ਉਹੀ ਤੇ ਬੰਦਾ ਨਹੀਂ ਵਿੱਚ ਹੈਗਾ ਇਨਵੋਲਵ?
ਜੀ, ਉਹ ਚੀਜ਼ ਫਿਰ ਵੈਰੀਫਾਈ ਕਰਾਂਗੇ। ਹੁਣ ਤੇ ਆਪਾਂ ਇਹੀ ਦੇਖ ਰਹੇ ਹਾਂ ਕਿ ਦੋ ਟੀਮਸ ਬਣਾ ਕੇ ਬੈਕਵਰਡ ਫਾਰਵਰਡ ਲਿੰਕੇਜਸ ਸਾਰੇ ਦੇਖਾਂਗੇ ਜੀ, ਕੈਮਰਾ ਚੈੱਕ ਕਰਾਂਗੇ ਕਿ ਕਿੱਥੋਂ ਇਹ ਬੰਦੇ ਆਏ ਨੇ ਤੇ ਉਹਨਾਂ ਨੂੰ ਫਿਰ ਅਰੈਸਟ ਕਰਕੇ ਅੱਗੇ ਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਮੈਮ, ਥਾਣੇ ਦੀ ਕੁਛ ਹੀ ਦੂਰੀ ਤੇ ਘਟਨਾ ਸਾਰੀ ਵਾਪਰ ਗਈ ਹੈ, ਉਹ ਤੋਂ ਪੋਸ਼ ਇਲਾਕਾ, ਸਾਰੇ ਮਾਰਕੀਟ ਚਹਿਲ ਪਹਿਲ ਲਈ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਲੰਧਰ ਦਾ ਲਾਅ ਐਂਡ ਆਰਡਰ?
ਜੀ, ਇਹ ਹੁਣ ਕ੍ਰਾਈਮ ਤੇ ਹਰ ਪਾਸੇ ਹੁੰਦਾ ਹੀ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਇਨਵੈਸਟੀਗੇਟ।
ਆਮ ਲੋਕਾਂ ਨੂੰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਡਰ ਪੈਦਾ ਹੋ ਜਾਂਦਾ ਜੀ ਜਦੋਂ ਇੱਦਾਂ ਦੀ ਘਟਨਾ ਹੋ ਜਾਏ ਆਸ-ਪਾਸ?
ਜੀ, ਸਾਰਿਆਂ ਨੂੰ ਇਹੀ ਮੇਰਾ ਮੈਸੇਜ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ। Jalandhar Police is always there for their safety and if there is any issue they can contact us on 112।
Punjab ਦੇ ਮੀਟਰ ਰੀਡਰਾਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਚੋਣਾਂ ਤੋਂ ਪਹਿਲਾਂ ਵਿਧਾਨ ਸਭਾ ਦੇ ਮੌਜੂਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵਾਅਦਾ ਕੀਤਾ ਸੀ ਕਿ ਮੀਟਰ ਰੀਡਰਾਂ ਨੂੰ ਪੱਕੇ ਤੌਰ ਤੇ ਰੁਜ਼ਗਾਰ ਦੇ ਕੇ ਮਹਿਕਮੇ ਦੇ ਵਿੱਚ ਲੈ ਕੇ ਆਵਾਂਗੇ, ਪਰ ਸਰਕਾਰ ਦੇ 3 ਸਾਲ ਪੂਰੇ ਹੋਣ ਤੇ ਵੀ ਵਾਅਦਾ ਪੂਰਾ ਨਹੀਂ ਹੋਇਆ। ਮੀਟਰ ਰੀਡਰਾਂ ਨੇ ਮਸਲਾ ਹੱਲ ਨਾ ਹੋਣ ਤੇ ਸੜਕਾਂ ਤੇ ਉਤਰਨ ਦਾ ਚੇਤਾਵਨੀ ਦਿੱਤੀ ਹੈ।
ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਵੱਖ-ਵੱਖ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਉੱਥੇ ਹੁਣ ਪੰਜਾਬ ਦੇ ਵਿੱਚ ਮੀਟਰ ਰੀਡਰਾਂ ਨੇ ਵੀ ਮੋਰਚਾ ਖੋਲ੍ਹਣ ਦਾ ਐਲਾਨ ਕਰ ਦਿੱਤਾ ਹੈ। ਫਰੀਦਕੋਟ ਦੇ ਵਿੱਚ ਮੀਟਰ ਰੀਡਰਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਪੰਜਾਬ ਭਰ ਦੇ ਮੀਟਰ ਰੀਡਰ ਸ਼ਾਮਲ ਹੋਏ। ਉਹਨਾਂ ਮੀਟਰ ਰੀਡਰਾਂ ਦੀ ਠੇਕੇਦਾਰੀ ਸਿਸਟਮ ਰਾਹੀਂ ਹੋ ਰਹੀ ਲੁੱਟ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ। ਮੀਟਰ ਰੀਡਰਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਕੁਲਤਾਰ ਸਿੰਘ ਸੰਧਵਾਂ ਨੇ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਪੱਕਾ ਰੁਜ਼ਗਾਰ ਦਿੱਤਾ ਜਾਵੇਗਾ, ਪਰ ਫਿਲਹਾਲ ਸਰਕਾਰ ਦੇ 3 ਸਾਲ ਬੀਤ ਚੁੱਕੇ ਨੇ, ਪਰ ਅਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ ਗਿਆ। ਮੀਟਰ ਰੀਡਰਾਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਵੀ ਰੋਸ ਪ੍ਰਦਰਸ਼ਨ ਕਰ ਚੁੱਕੇ ਹਾਂ ਤੇ ਹੁਣ ਵੀ ਜੇਕਰ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਤਾਂ ਅਸੀਂ ਸੜਕਾਂ ਤੇ ਉਤਰ ਆਵਾਂਗੇ।
ਅੱਜ ਮੀਟਰ ਰੀਡਰ ਜਿਹੜੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ, ਆਊਟਸੋਰਸ ਕੰਪਨੀਆਂ ਅੰਡਰ ਕੰਮ ਕਰ ਰਹੇ ਆ, ਜਿਨ੍ਹਾਂ ਦੀ ਕਿ ਤਨਖਾਹ 5 ਤੋਂ 7,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਤੇ ਕੰਮ ਕਰ ਰਹੇ ਆ। ਇੱਥੋਂ ਦੇ ਜਿਹੜੇ ਸਪੀਕਰ ਹੈ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਸਾਡੇ ਨਾਲ ਵੋਟਾਂ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਇਹਨਾਂ ਮੁੰਡਿਆਂ ਨੂੰ ਪੱਕੇ ਤੌਰ ਤੇ ਰੁਜ਼ਗਾਰ ਦੇ ਕੇ ਇਹਨਾਂ ਨੂੰ ਮਹਿਕਮੇ ਦੇ ਵਿੱਚ ਲੈ ਕੇ ਆਵਾਂਗੇ। ਪਰ ਉਸ ਤੋਂ ਬਾਅਦ ਅਸੀਂ ਸਪੀਕਰ ਸਾਹਿਬ ਦੇ ਉਹ ਸਰਕਾਰ ਆਉਂਦਿਆਂ ਸਾਰ ਇਹਨਾਂ ਦੀ ਰਿਹਾਇਸ਼ ਤੇ 6 ਮਹੀਨੇ ਲਈ ਲਗਾਤਾਰ ਧਰਨਾ ਸਾਡਾ ਚੱਲਿਆ ਤੇ ਇੱਕ ਧਰਨਾ ਸਾਡਾ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਉੱਥੇ ਜਿਹੜੇ ਦਫ਼ਤਰ ਦੇ ਬਾਹਰ ਮੂਹਰੇ 3 ਮਹੀਨੇ ਲਈ ਚੱਲਿਆ। ਪਰ ਇਹਨਾਂ ਨੇ ਫਿਰ ਸਾਨੂੰ ਇਸ ਲਈ ਉਠਾਤਾ, ਇਹ ਕਹਿੰਦੇ ਸਰਕਾਰ ਆਈ ਨੂੰ ਕੁਝ ਸਮਾਂ ਹੋਇਆ ਪਰ ਸਾਨੂੰ ਸਮਾਂ ਦਿਓ। ਅਸੀਂ ਸਮਾਂ ਦਿੱਤਾ, ਅਸੀਂ ਸਰਕਾਰ ਦੇ ਨਾਲ ਚੱਲੇ, ਪਰ 3 ਸਾਲ ਦਾ ਸਮਾਂ ਦੇਣ ਦੇ ਬਾਵਜੂਦ ਵੀ ਅੱਜ ਸਰਕਾਰ ਦਾ ਪਰਨਾਲਾ ਉੱਥੇ ਦਾ ਉੱਥੇ ਹੀ ਖੜਾ ਹੈ।
ਸਰ, ਪਿਛਲੇ ਕਈ ਸਾਲਾਂ ਤੋਂ 2022 ਦੇ ਵਿੱਚ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ, ਇਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕਰਿਆ ਸੀਗਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੰਪਨੀ ਤੋਂ ਛੁਟਕਾਰਾ ਪਾ ਕੇ ਤੁਹਾਨੂੰ ਮਹਿਕਮੇ ਦੇ ਅਧੀਨ ਲਿਆਵਾਂਗੇ। ਚਲੋ, ਇਹ ਵਾਅਦਾ ਸਾਡੇ ਨਾਲ ਸਪੀਕਰ ਸਾਹਿਬ ਨੇ ਕਰਿਆ ਸੀਗਾ ਜੀ। ਤੇ ਉਸ ਤੋਂ ਬਾਅਦ ਸਾਡਾ 6 ਮਹੀਨੇ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਇਹਨਾਂ ਦੇ ਗੇਟ ਦੇ ਬੂਹੇ ਦੇ ਅੱਗੇ ਸਾਡਾ ਤਕਰੀਬਨ 6 ਮਹੀਨੇ ਦੇ ਕਰੀਬ ਧਰਨਾ ਚੱਲਿਆ ਜੀ। ਤੇ ਜਿਸ ਤੋਂ ਬਾਅਦ ਸਾਡੇ ਨਾਲ ਸਪੀਕਰ ਸਾਹਿਬ ਨੇ ਇੱਕ ਵਾਅਦਾ ਕਰਿਆ, ਚਲੋ ਟੈਂਕੀ ਪ੍ਰਦਰਸ਼ਨ ਤੋਂ ਬਾਅਦ ਉਹਨਾਂ ਨੇ ਇੱਕ ਕਰਿਆ ਸੀ, ਅਸੀਂ ਤੁਹਾਡੇ ਵਕੀਲ ਬਣ ਕੇ ਲੜਾਂਗੇ ਜੀ ਤੇ ਤੁਹਾਡੇ ਨਾਲ ਪੂਰਾ ਕੋਆਪਰੇਟ ਕਰਾਂਗੇ, ਅਸੀਂ ਇਹਨਾਂ ਕੰਪਨੀਆਂ ਨੂੰ ਬਾਹਰ ਕਰਕੇ ਤੁਹਾਨੂੰ ਮਹਿਕਮੇ ਦੇ ਅਧੀਨ ਲਿਆਵਾਂਗੇ। ਪਰ ਅੱਜ 3-4 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਕਰਦੀਆਂ ਸੀ, ਅਕਾਲੀ ਸਰਕਾਰ ਲਾ ਲਓ ਚਾਹੇ ਕਾਂਗਰਸ ਸਰਕਾਰ ਲਾ ਲਓ, ਉਹੀ ਅੱਜ ਇਹਨਾਂ ਦੇ ਜਿਹੜੀ ਮੰਨ ਲਓ ਮੂੰਹੋਂ ਜ਼ਬਾਨੀ ਅਸੀਂ ਕਹਿ ਰਹੇ ਸੀ ਬਦਲਾਅ ਆਊਗਾ, ਪਰ ਸਾਨੂੰ ਬਦਲਾਅ ਕਿਸੇ ਪਾਸੇ ਦਿਖ ਨਹੀਂ ਰਿਹਾ। ਤੇ ਅਸੀਂ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਇਹ ਗੱਲ ਕਹਿ ਰਹੇ ਹਾਂ ਵੀ ਤੁਹਾਡੀ ਸਰਕਾਰ ਦੇ ਸਿਰਫ ਅੱਜ 1.5 ਸਾਲ ਬਾਕੀ ਨੇ, ਜੇ ਤੁਸੀਂ ਇਸ ਮਸਲੇ 'ਤੇ ਸਾਡਾ ਕੋਈ ਹੱਲ ਨਾ ਕੀਤਾ ਤਾਂ ਅਸੀਂ ਤੁਹਾਡਾ ਸਖਤ ਵਿਰੋਧ ਕਰਾਂਗੇ ਤੇ ਸਾਨੂੰ ਫਿਰ ਸੜਕਾਂ ਤੇ ਚਾਹੇ ਆਪਦੇ ਬੱਚੇ ਲੈ ਕੇ ਉਤਰਨਾ ਪਵੇ, ਅਸੀਂ ਸੜਕਾਂ ਤੇ ਤੁਹਾਡਾ ਵਿਰੋਧ ਕਰਾਂਗੇ। ਤੇ
ਜ਼ਿਕਰਯੋਗ ਹੈ ਕਿ ਸੂਬੇ ਦੇ ਵਿੱਚ ਕਈ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੀਆਂ ਨੇ ਤੇ ਹੁਣ ਨਵੇਂ ਸੰਘਰਸ਼ ਦਾ ਆਗਾਜ਼ ਮੀਟਰ ਰੀਡਰ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਕਿਸ ਤਰ੍ਹਾਂ ਦੇ ਨਾਲ ਮੀਟਰ ਰੀਡਰਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੀ ਹੈ। ਜੇਕਰ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ ਤਾਂ ਜੋ ਚੇਤਾਵਨੀ ਮੀਟਰ ਰੀਡਰਾਂ ਵੱਲੋਂ ਕੀਤੀ ਗਈ ਹੈ, ਉਹਦੇ ਉੱਤੇ ਉਹ ਕੀ ਕਾਰਵਾਈ ਕਰਦੇ ਨੇ।
ਮਾਨਸੂਨ ਦੀ ਬਰਸਾਤ ਸਾਰੇ ਰਿਕਾਰਡ ਤੋੜਦੀ ਨਜ਼ਰ ਆ ਰਹੀ ਹੈ। ਪੰਜਾਬ, ਹਿਮਾਚਲ, ਹਰਿਆਣਾ ਤੇ ਚੰਡੀਗੜ੍ਹ ਸਣੇ ਦੇਸ਼ ਦੇ ਕਈ ਹਿੱਸਿਆਂ ਵਿੱਚ ਹੋ ਰਹੀ ਬਾਰਿਸ਼ ਨੇ ਤਾਪਮਾਨ ਹੇਠਾਂ ਡੇਗ ਦਿੱਤਾ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਅਲਰਟ ਵੀ ਜਾਰੀ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਵਿੱਚ ਵਾਪਰ ਰਹੀਆਂ ਬੱਦਲ ਫਟਣ ਦੀਆਂ ਘਟਨਾਵਾਂ ਨੇ ਭਾਰੀ ਨੁਕਸਾਨ ਕੀਤਾ ਹੈ। ਪੰਜਾਬ ਸਣੇ ਕਈ ਸੂਬਿਆਂ 'ਚ ਨਦੀਆਂ, ਨਾਲੇ ਤੇ ਦਰਿਆ ਵਿੱਚ ਵਾਧਾ ਪਾਣੀ ਨਜ਼ਰ ਆ ਰਿਹਾ ਹੈ।
ਇੱਕ ਪਾਸੇ ਮੌਨਸੂਨ ਦੀ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਤਾਪਮਾਨ ਕਾਫੀ ਹੇਠਾਂ ਆ ਚੁੱਕਿਆ ਹੈ, ਪਰ ਦੂਜੇ ਪਾਸੇ ਮੌਨਸੂਨ ਲੋਕਾਂ ਵਾਸਤੇ ਮੁਸੀਬਤਾਂ ਵੀ ਲੈ ਕੇ ਆਇਆ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਈ ਥਾਵਾਂ ਦੇ ਉੱਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ। ਮੌਸਮ ਵਿਭਾਗ ਵੱਲੋਂ ਪੰਜਾਬ ਸਣੇ ਉੱਤਰੀ ਭਾਰਤ ਦੇ ਵਿੱਚ ਅਗਲੇ 6-7 ਦਿਨਾਂ ਲਈ ਭਵਿੱਖਬਾਣੀ ਕੀਤੀ ਗਈ ਹੈ। ਇਸ ਦੌਰਾਨ ਵੱਖ-ਵੱਖ ਥਾਵਾਂ ਦੇ ਉੱਤੇ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਪਹਾੜੀ ਇਲਾਕਿਆਂ ਦੇ ਵਿੱਚ ਬੱਦਲ ਫਟਣ ਦੀਆਂ ਵਾਪਰ ਰਹੀਆਂ ਘਟਨਾਵਾਂ ਅਤੇ ਭਾਰੀ ਬਰਸਾਤ ਦੇ ਕਾਰਨ ਦਰਿਆਵਾਂ ਦਾ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ ਹੈ। ਖਾਸ ਕਰ ਬਿਆਸ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਲੋਕਾਂ ਲਈ ਕਈ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਮੌਸਮ ਵਿਭਾਗ ਵੱਲੋਂ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ, ਗੁਜਰਾਤ, ਓਡੀਸ਼ਾ, ਗੋਆ, ਅਰੁਣਾਚਲ ਪ੍ਰਦੇਸ਼ ਦੇ ਲਈ ਔਰੰਜ ਅਲਰਟ ਜਾਰੀ ਕੀਤਾ ਗਿਆ ਹੈ। ਹਰਿਆਣਾ ਦੇ ਵਿੱਚ ਵੀ ਮੌਨਸੂਨ ਕਾਫੀ ਐਕਟਿਵ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਕੇਂਦਰ ਚੰਡੀਗੜ੍ਹ ਵੱਲੋਂ 5 ਜੁਲਾਈ ਤੱਕ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹਿਮਾਚਲ ਦੇ ਵਿੱਚ ਤਕਰੀਬਨ 11 ਥਾਵਾਂ ਦੇ ਉੱਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ। ਇਸ ਦੇ ਚੱਲਦਿਆਂ ਕਈ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਕਈ ਲੋਕ ਲਾਪਤਾ ਹੋ ਗਏ ਨੇ। ਹਰਿਆਣਾ ਦੇ ਵਿੱਚ ਹੋਈ ਬਰਸਾਤ ਦੇ ਕਾਰਨ ਜਲ ਥਲ ਹੋ ਗਿਆ ਹੈ। ਬਰਸਾਤ ਦਾ ਪਾਣੀ ਸਰਕਾਰੀ ਇਮਾਰਤਾਂ ਦੇ ਵਿੱਚ ਵੀ ਚਲਾ ਗਿਆ। ਉਧਰ ਵਾਰਾਣਸੀ ਦੇ ਵਿੱਚ ਗੰਗਾ ਹਰ ਘੰਟੇ 50 mm ਦੀ ਰਫ਼ਤਾਰ ਦੇ ਉੱਤੇ ਵਧ ਰਹੀ ਹੈ। 24 ਘੰਟਿਆਂ ਦੇ ਵਿੱਚ ਪਾਣੀ ਦਾ ਪੱਧਰ 2 ਮੀਟਰ ਤੱਕ ਵਧਿਆ ਹੈ। ਮੌਸਮ ਵਿਭਾਗ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਜੁਲਾਈ ਮਹੀਨੇ ਦੇ ਵਿੱਚ ਪੂਰੇ ਦੇਸ਼ ਦੇ ਵਿੱਚ 106% ਜ਼ਿਆਦਾ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਸਣੇ 23 ਸੂਬਿਆਂ ਦੇ ਵਿੱਚ ਪਿਛਲੇ ਸਾਲਾਂ ਦੀ ਤੁਲਨਾ ਦੇ ਵਿੱਚ ਇਸ ਵਾਰ ਵਧੇਰੇ ਬਾਰਿਸ਼ ਹੋ ਸਕਦੀ ਹੈ। ਪੰਜਾਬ ਦੇ ਵਿੱਚ ਵੀ ਮੌਸਮ ਵਿਭਾਗ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤੇ ਨੇ। ਖਾਸ ਕਰ ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮੌਨਸੂਨ ਕੀ ਅਸਰ ਦਿਖਾਉਂਦਾ ਹੈ।
ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਦੇ ਵਿੱਚ ਇੰਨਾ ਹੀ। ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।